ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਵੇਂ ਕਿ ਤੁਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਸਾਡੇ ਜੋ ਅਖਾੜੇ ਦੇ ਬੱਚੇ ਨੇ, ਉਹ ਸਰਬਲੋਹ ਦੇ ਸ਼ਸਤਰ ਜੋ ਨੇ ਜਾਂ ਸਰਬਲੋਹ ਦੇ ਸਾਡੇ ਬਰਤਨ ਨੇ, ਜੋ ਵੀ ਅਸੀਂ ਇਸਤੇਮਾਲ ਕਰਦੇ ਹਾਂ, ਉਸ ਨੂੰ ਅੱਜ ਇਹ ਸੋਧਾ ਲਾ ਰਹੇ ਨੇ, ਸਫਾਈ ਕਰ ਰਹੇ ਨੇ। ਤੇ ਬਹੁਤ ਸਾਰੇ ਸਾਥੀਆਂ ਦਾ ਇਹ ਜ਼ਿਆਦਾਤਰ ਸਵਾਲ ਹੁੰਦਾ ਹੈ ਕਿ ਜੀ ਸਰਬਲੋਹ ਨੂੰ ਜੰਗ ਬਹੁਤ ਛੇਤੀ ਲੱਗਦਾ ਹੈ, ਇਹ ਸਾਫ਼ ਨਹੀਂ ਹੁੰਦੇ। ਤਾਂ ਉਹਨਾਂ ਵਾਸਤੇ ਅੱਜ ਇਹ ਅਸੀਂ ਪਹਿਲਾਂ ਵੀ ਵੀਡੀਓ ਬਣਾਈ ਹੈ ਕਿ ਕਿਸ ਤਰ੍ਹਾਂ ਉਹਨੂੰ ਲੱਸੀ ਦੇ ਵਿੱਚ ਡੁਬੋ ਕੇ ਰੱਖਣਾ। ਅੱਜ ਅਸੀਂ ਥੋੜ੍ਹਾ ਵੀਡੀਓ ਬਣਾਉਣ ਦੇ ਵਿੱਚ ਲੇਟ ਹੋ ਗਏ, ਅਚਾਨਕ ਇਹ ਦਿਮਾਗ ਦੇ ਵਿੱਚ ਆਇਆ। ਤਾਂ ਇਸ ਦੇ ਵਿੱਚ ਇਹ ਦੇਖੋ, ਇਹ ਸਾਰੇ ਸਾਡੇ ਸਰਬਲੋਹ ਦੇ ਭਾਂਡੇ ਨੇ। ਤੁਸੀਂ ਦੇਖੋ ਵੀ ਕਿਵੇਂ ਕਿੰਨੇ ਵਧੀਆ ਤਰੀਕੇ ਨਾਲ ਇਹ ਚਮਕ ਰਹੇ ਨੇ। ਇਹ ਕੜਾਹੀ ਹੈ ਜਿਹਦੇ ਵਿੱਚ ਅਸੀਂ ਕੜਾਹ ਪ੍ਰਸ਼ਾਦ ਤਿਆਰ ਕਰੀਦਾ ਜਾਂ ਦਾਲ ਸਬਜ਼ੀ, ਤੇ ਫਰਾਈ ਪੈਨਸ ਨੇ। ਇਹ ਜਿਹੜਾ ਤੁਸੀਂ ਵਿੱਚ ਦੇਖ ਰਹੇ ਹੋ, ਇੱਕ ਛੋਟੀ, ਇੱਕ ਇਹ ਭਗੌਤੀ ਕਿਰਪਾਨ
ਹੈਲੋ, ਕੋਈ ਕੁਛ ਬੋਲ ਵੀ ਰਹਾ क्या? आवाज नहीं आ रही मेरे को।
ਉਹ ਹੈ। ਤਾਂ ਤੁਸੀਂ ਇਹ ਦੇਖੋ, ਸਾਡੇ ਸਾਰੇ ਬੱਚੇ ਅੱਜ ਸਰਬਲੋਹ ਨੂੰ ਅਸੀਂ ਹਰ ਰੋਜ਼ ਹੀ ਇਹਨੂੰ ਸੋਧਾ ਲਾਈਂਦਾ, ਤੇ ਤਾਂ ਕਿ ਇਹਨਾਂ ਨੂੰ ਜੰਗਾਲ ਨਾ ਪਵੇ, ਕਿਉਂਕਿ ਲੋਹੇ ਦਾ ਕੰਮ ਹੈ ਜੀ, ਜੰਗਾਲ ਹੈ ਨਾ, ਐਨਵਾਇਰਮੈਂਟ ਨਾਲ ਜਿਹੜਾ ਵੀ ਹੈ, ਨਮੀ ਦੇ ਨਾਲ ਰਿਐਕਸ਼ਨ ਕਰਕੇ ਉਹਨੂੰ ਜੰਗ ਲੱਗਦਾ ਲੱਗਦਾ। ਤੇ ਪਰ ਤੁਸੀਂ ਕੀ ਹੈ, ਜਦੋਂ ਉਹਦੀ ਪੂਰੇ ਮਨ ਨਾਲ ਸੇਵਾ ਕਰੋਗੇ, ਸਰਬਲੋਹ ਦੀ ਮਹਾਨਤਾ ਬਹੁਤ ਹੈ ਦਸ਼ਮ ਗ੍ਰੰਥ ਦੇ ਵਿੱਚ ਵੀ, ਤੇ ਜਦੋਂ ਤੁਸੀਂ ਚੰਗਾ ਜੀ ਲਾ ਕੇ ਹਰ ਰੋਜ਼ ਇਸ ਦੀ ਸਫਾਈ ਕਰੋਗੇ, ਥੋੜ੍ਹਾ ਟਾਈਮ ਖਰਚ ਕਰੋਗੇ, ਤਾਂ ਇਹਨਾਂ ਨੂੰ ਛੇਤੀ ਜੰਗਾਲ ਨਹੀਂ ਪੈਂਦਾ। ਤੇ ਇਹਨੂੰ ਕਰਨਾ ਕੀ ਹੁੰਦਾ, ਜਿਵੇਂ ਪਹਿਲਾਂ ਵੀ ਤੁਸੀਂ ਇੱਕ ਵੀਡੀਓ ਸਾਡੀ ਹੈ ਕਿ ਪਹਿਲੀ ਵਾਰ ਕਿਵੇਂ ਮਾਂਜਣਾ, ਇਹਨੂੰ ਤੁਸੀਂ ਕੀ ਕਰ ਸਕਦੇ ਹੋ ਨਾ, ਜਿਵੇਂ ਤੁਹਾਡੇ ਘਰ ਦੇ ਵਿੱਚ ਲੱਸੀ ਹੋਊਗੀ, ਕੋਈ ਖੱਟੀ ਲੱਸੀ ਜਾਂ ਤਾਜ਼ੀ ਲੱਸੀ ਹੈ, ਜਿਹੜੀ ਖੱਟੀ ਲੱਸੀ ਬਹੁਤ ਵਧੀਆ ਕੰਮ ਕਰਦੀ ਹੈ। ਆਪਣੇ ਜਿਹੜੇ ਵੀ ਤੁਹਾਡੇ ਸਰਬਲੋਹ ਦੇ ਬਰਤਨ ਨੇ, ਉਹਨਾਂ ਨੂੰ ਤੁਸੀਂ ਉਸ ਕੜਾਈ ਜਿਹੜੀ ਲੱਸੀ ਹੈ ਉਹਦੇ ਵਿੱਚ ਡੁਬੋ ਕੇ ਰੱਖ ਦਿਓ। ਜੇ ਜ਼ਿਆਦਾ ਜੰਗਾਲ ਪਿਆ ਦੋ ਦਿਨ ਲਈ ਰੱਖ ਦਿਓ, ਜੇ ਘੱਟ ਹੈ ਤਾਂ ਇੱਕ ਦਿਨ ਲਈ ਰੱਖ ਦਿਓ, ਜਾਂ ਪੂਰੀ ਰਾਤ ਭਿਉਂ ਕੇ ਰੱਖੋ, ਹੈ ਨਾ, ਚੌਵੀ ਘੰਟੇ ਪਏ ਰਹਿਣ ਤਾਂ ਵੀ ਕੋਈ ਦਿੱਕਤ ਨਹੀਂ। ਫਿਰ ਉਸ ਤੋਂ ਬਾਅਦ ਉਹਨੂੰ ਕੀ ਕਰੋ ਨਾ, ਜਿਹੜੀ ਆਪਣੀ ਘਰ ਬਣਾਉਣ ਵਾਲੀ ਰੇਤ ਹੁੰਦੀ ਹੈ, ਜਿਹਨੂੰ ਆਪਾਂ ਬਰੇਤੀ ਵੀ ਕਹਿ ਦਿੰਦੇ ਹਾਂ, ਉਹ ਰੇਤ ਲੈ ਕੇ ਜਾਂ ਫਿਰ ਉਹਦੇ 'ਚ ਤੁਸੀਂ ਕੀ ਕਰ ਸਕਦੇ ਹੋ, ਥੋੜ੍ਹੀ ਜਿਹੀ ਘਰ ਬਣਾਉਣ ਵਾਲੀ ਸੀਮਿੰਟ ਦੇ ਵਿੱਚ ਰਲਾਉਣ ਵਾਲੀ ਬਰੇਤੀ ਜਾਂ ਰੇਤ, ਅਤੇ ਉਹਦੇ 'ਚ ਰਾਖ, ਚੁੱਲ੍ਹੇ ਦੀ ਜਿਹੜੀ ਰਾਖ ਹੁੰਦੀ ਆ, ਸੁਆਹ, ਉਹ ਵੀ ਮਿਲਾ ਸਕਦੇ ਹੋ। ਜਾਂ ਫਿਰ ਜਿਵੇਂ ਸਾਡੇ ਕੋਲੇ ਦੇਖੋ ਤੁਸੀਂ ਹੁਣ ਬਰੇਤੀ ਬਹੁਤ ਪਈ ਹੈ ਇੱਥੇ, ਬੱਚੇ ਹੁਣ ਇਹਦੇ ਨਾਲ ਸਫਾਈ ਜਦੋਂ ਕਰਦੇ ਨੇ ਨਾ, ਪਹਿਲਾਂ ਅਸੀਂ ਇਹਨਾਂ ਨੂੰ ਲੱਸੀ ਡੁਬੋ ਕੇ ਰੱਖਿਆ, ਫਿਰ ਇਹਨਾਂ ਨੂੰ ਅਸੀਂ ਨੇ ਚਮਕਾਇਆ, ਬਰੇਤੀ ਨਾਲ ਮਾਂਜਿਆ। ਹੁਣ ਤੁਸੀਂ ਇਹ ਦੇਖੋ ਵੀ ਬਿਲਕੁਲ ਚੰਗੇ ਤਰੀਕੇ ਨਾਲ ਇਹ ਸਾਫ਼ ਹੋ ਰਹੇ ਨੇ। ਤਾਂ ਤੁਸੀਂ ਜਦੋਂ ਕਰਨਾ ਨਾ, ਜਿਨ੍ਹਾਂ ਨੇ ਸਰਬਲੋਹ ਵਰਤਣਾ, ਉਹ ਸਰਬਲੋਹ ਨੂੰ ਇਮਲੀ ਦੇ ਪਾਣੀ ਵਿੱਚ ਜਾਂ ਫਿਰ ਲੱਸੀ ਦੇ ਵਿੱਚ ਡੁਬੋ ਕੇ ਰੱਖੋ। ਫਿਰ ਲੱਸੀ ਦੇ ਵਿੱਚ ਡੁਬੋਣ ਤੋਂ ਬਾਅਦ ਉਹਨਾਂ ਨੂੰ ਸਾਫ਼ ਪਾਣੀ ਨਾਲ ਇੱਕ ਵਾਰ ਧੋ ਕੇ ਫਿਰ ਉਹਨੂੰ ਜਿਹੜੀ ਇਹ ਰੇਤ ਹੈ ਉਹਦੇ ਨਾਲ ਚੰਗੀ ਤਰ੍ਹਾਂ ਸੋਧਾ ਲਾਓ ਪੂਰੇ ਮਨ ਨਾਲ। ਅਤੇ ਜਿਨ੍ਹਾਂ ਦੇ ਹੱਥਾਂ ਨੂੰ ਕੋਈ ਦਿੱਕਤ ਆ ਜਾਂਦੀ ਹੈ ਇਸ ਰੇਤ ਤੋਂ, ਬਰੇਤੀ ਤੋਂ, ਉਹ ਜਿਹੜਾ ਸੁੱਕਾ ਨਾਰੀਅਲ ਜਿਹੜਾ ਪੂਜਾ ਪਾਠ ਦੇ ਵਿੱਚ ਚੜ੍ਹਦਾ, ਉਹਦੇ ਉੱਪਰ ਵਾਲਾ ਜਿਹੜਾ ਬੁਰਾਦਾ ਹੁੰਦਾ, ਉਹ ਆਯੁਰਵੇਦ ਦੀ ਬਹੁਤ ਵਧੀਆ ਦਵਾਈ ਵੀ ਹੈ, ਉਹਦੇ ਨਾਲ ਬਹੁਤ ਵਧੀਆ ਸਫਾਈ ਆਉਂਦੀ ਹੈ। ਤਾਂ ਤੁਸੀਂ ਉਸਨੂੰ ਚੰਗੀ ਤਰ੍ਹਾਂ ਮੰਨ ਲਓ ਕਿ ਉਹਦੇ ਨਾਲ ਸਫਾ ਸਾਫ਼ ਕਰ ਸਕਦੇ ਹੋ, ਬਿਲਕੁਲ ਚਮਕਾ ਸਕਦੇ ਹੋ। ਜਿਵੇਂ ਇਹ ਦੇਖੋ ਸਾਡੇ ਸਾਰੇ ਬਰਤਨ ਕਿਵੇਂ ਬਿਲਕੁਲ ਇੱਕਦਮ ਤੁਹਾਨੂੰ ਲਿਸ਼ਕਦੇ ਮਿਲਣਗੇ। ਇਹ ਸਾਡਾ ਦਮਾਲੇ ਉੱਤੇ ਸਜਾਉਣ ਵਾਲਾ ਚੱਕਰ ਹੈ। ਤਾਂ ਅਸੀਂ ਜਿੰਨੇ ਵੀ ਸਾਡੇ ਸ਼ਸਤਰ ਨੇ ਉਹਨਾਂ ਨੂੰ ਇਸ ਤਰ੍ਹਾਂ ਹੀ ਚਮਕਾਈਦਾ, ਸਾਡੇ ਬਰਤਨਾਂ ਨੂੰ ਵੀ ਇਸ ਤਰ੍ਹਾਂ ਚਮਕਾਈਦਾ। ਅਤੇ ਬਾਅਦ ਦੇ ਵਿੱਚ ਇਹਨੂੰ ਸੁੱਕੇ ਕੱਪੜੇ ਨਾਲ ਮਾਂਜ ਕੇ ਇਹਦੇ ਵਿੱਚ ਤੁਸੀਂ ਕੋਈ ਦੇਸੀ ਘਿਓ ਜਾਂ ਕੋਈ ਤੇਲ ਤੁਹਾਡੇ ਕੋਲ ਵਧੀਆ ਕੁਆਲਿਟੀ ਦਾ ਘਰ 'ਚ ਪਿਆ, ਉਹਨੂੰ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਮਾਰ ਕੇ ਰੱਖ ਦਿਓ। ਤਾਂ ਇਸ ਤਰ੍ਹਾਂ ਤੁਹਾਡੇ ਜਿਹੜੇ ਇਹ ਸਰਬਲੋਹ ਦੇ ਤਾਕਤਵਰ ਬਰਤਨ ਨੇ ਜਿਹੜੇ ਤੁਹਾਨੂੰ ਤੰਦਰੁਸਤੀ ਦਿੰਦੇ ਨੇ। ਇਹ ਦੇਖੋ ਨਾਰੀਅਲ ਦੇ ਉਹ ਖੋਲ ਜਿਹੜਾ ਉੱਪਰ ਵਾਲੇ ਵਾਲ ਜਿਹੇ ਹੁੰਦੇ ਨੇ ਉਹਨਾਂ ਨਾਲ ਬੱਚਾ ਸਾਫ਼ ਕਰ ਰਿਹਾ। ਤਾਂ ਇਹ ਜਿਹੜੇ ਸਰਬਲੋਹ ਦੇ ਬਰਤਨ ਨੇ ਇਹਨਾਂ ਦੀ ਮਹਾਨਤਾ ਬਹੁਤ ਹੈ ਜੀ। ਇਹ ਸਾਨੂੰ ਅਧਿਆਤਮਿਕ ਤੌਰ 'ਤੇ, ਸਰੀਰਕ ਤੌਰ 'ਤੇ ਤੰਦਰੁਸਤ ਕਰਦੇ ਨੇ, ਸਾਨੂੰ ਬਿਮਾਰੀਆਂ ਤੋਂ ਬਚਾਉਂਦੇ ਨੇ, ਬੁਰੀਆਂ ਸ਼ਕਤੀਆਂ ਤੋਂ ਬਚਾਉਂਦੇ ਨੇ। ਤਾਂ ਕਰਕੇ ਤੁਸੀਂ ਸਰਬਲੋਹ ਦੇ ਵਿੱਚ ਖਾਓ, ਸਰਬਲੋਹ ਪਾਓ, ਤਾਂ ਕਿ ਤੁਸੀਂ ਆਪਣੇ ਅਧਿਆਤਮਿਕ ਤੌਰ 'ਤੇ ਅਤੇ ਸਰੀਰਕ ਤੌਰ 'ਤੇ, ਮਾਨਸਿਕ ਤੌਰ 'ਤੇ ਤੰਦਰੁਸਤ ਰਹਿ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।